ਸਾਡੇ ਮੋਰਚੇ ਨੂੰ ਅੱਜ ਯੂਐਨ ਦੇ ਵਿੱਚ ਸਾਡੀ ਗੱਲ ਚਲੀ ਗਈ। ਕਿੱਡੀ ਵੱਡੀ ਕੋਰਟ ਹੈ ਜਿੱਥੇ ਸਾਡੀ ਗੱਲ ਚਲੀ ਗਈ। ਹਾਈ ਕੋਰਟ ਸਾਡੇ ਇਸ ਮੋਰਚੇ ਦੇ ਉੱਤੇ ਸੰਗਿਆਨ ਲਈ ਬੈਠਾ ਹੈ। ਸਾਡਾ ਮੋਰਚੇ ਦੀ ਹਾਈਟ ਬਹੁਤ ਵੱਧ ਚੁੱਕੀ ਹੈ।
ਖੱਟੜ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਜਿਹੜੇ ਜਿਹੜੇ ਕਿਸਾਨ ਵੀਰ ਨੇ, ਉਹ ਟਰਾਲੀਆਂ ਦੇ ਵਿੱਚ ਕਿਉਂ ਜਾਣਾ ਚਾਹੁੰਦੇ ਨੇ ਦਿੱਲੀ, ਉਹ ਬੱਸ ਤੇ ਵੀ ਜਾ ਸਕਦੇ ਨੇ।
ਮੈਂ ਖੱਟਰ ਸਾਹਿਬ ਨੂੰ ਇਹ ਕਹਿਣਾ ਚਾਹਣਾ ਕਿ ਟਰਾਲੀ ਸਾਡਾ ਘਰ ਹੈ। ਤੁਹਾਡਾ ਇਤਿਹਾਸ ਵੇਖ ਲਿਆ ਅਸੀਂ ਕਿ ਇੱਥੇ ਅੱਗੇ 13 ਮਹੀਨੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਅਸੀਂ ਕਿਤੇ ਬਹਿਣਾ ਵੀ ਹੈ, ਕਿਤੇ ਪੈਣਾ ਵੀ ਹੈ, ਰੋਟੀ ਵੀ ਪਕਾ ਕੇ ਖਾਣੀ ਹੈ। ਉਹ ਸਾਨੂੰ ਆਪਦਾ ਘਰ ਜੇ ਨਾਲ ਨਹੀਂ ਜਾਏਗਾ ਤੇ ਅਸੀਂ ਉਹ ਨਹੀਂ ਕਰ ਪਾਵਾਂਗੇ।
ਕੁਝ ਸਵਾਲਾਂ ਦੇ ਜਵਾਬ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਫਿਰਦੇ ਨੇ, ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਸਰ, ਪੀਸੀ ਦੇ ਵਿੱਚ ਤੁਸੀਂ ਸਾਰਾ ਕੁਝ ਬਿਆਨ ਕਰ ਦਿੱਤਾ, ਲੋਕ ਇਹ ਜਾਣਨਾ ਚਾਹੁੰਦੇ ਮੋਰਚਾ ਇੱਥੇ ਰਹੇਗਾ ਜਾਂ ਅੱਗੇ ਜਾਏਗਾ?
ਦੇਖੋ, ਬੜੀਆਂ ਵੱਡੀਆਂ ਇੰਪੋਰਟੈਂਟ ਗੱਲਾਂ ਨੇ। ਮੋਰਚਾ ਲੱਗਿਆ ਹੋਇਆ ਹੈ। ਸਾਡੇ ਮੋਰਚੇ ਨੂੰ ਅੱਜ ਯੂਐਨ ਦੇ ਵਿੱਚ ਸਾਡੀ ਗੱਲ ਚਲੀ ਗਈ। ਕਿੱਡੀ ਵੱਡੀ ਕੋਰਟ ਹੈ ਜਿੱਥੇ ਸਾਡੀ ਗੱਲ ਚਲੀ ਗਈ। ਹਾਈ ਕੋਰਟ ਸਾਡੇ ਇਸ ਮੋਰਚੇ ਦੇ ਉੱਤੇ ਸੰਗਿਆਨ ਲਈ ਬੈਠਾ ਹੈ। ਸਾਡਾ ਮੋਰਚੇ ਦੀ ਹਾਈਟ ਬਹੁਤ ਵੱਧ ਚੁੱਕੀ ਹੈ। ਸਾਡੇ ਇਸ ਅੰਦੋਲਨ ਨੂੰ ਬਦਨਾਮ ਨਾ ਕਰ ਸਕਣ, ਉਹਦੇ ਲਈ ਸਾਨੂੰ ਮੀਟਿੰਗ ਦੇ ਵਿੱਚ ਉਹਨਾਂ ਦੀ ਵੇਟ ਸਾਨੂੰ ਕਰਨੀ ਪਏਗੀ।
ਖੱਟੜ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਜਿਹੜੇ ਜਿਹੜੇ ਕਿਸਾਨ ਵੀਰ ਨੇ, ਉਹ ਟਰਾਲੀਆਂ ਦੇ ਵਿੱਚ ਕਿਉਂ ਜਾਣਾ ਚਾਹੁੰਦੇ ਨੇ ਦਿੱਲੀ, ਉਹ ਬੱਸ ਤੇ ਵੀ ਜਾ ਸਕਦੇ ਨੇ।
ਮੈਂ ਖੱਟਰ ਸਾਹਿਬ ਨੂੰ ਇਹ ਕਹਿਣਾ ਚਾਹਣਾ ਕਿ ਟਰਾਲੀ ਸਾਡਾ ਘਰ ਹੈ। ਤੁਹਾਡਾ ਇਤਿਹਾਸ ਵੇਖ ਲਿਆ ਅਸੀਂ ਕਿ ਇੱਥੇ ਅੱਗੇ 13 ਮਹੀਨੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਅਸੀਂ ਕਿਤੇ ਬਹਿਣਾ ਵੀ ਆ, ਕਿਤੇ ਪੈਣਾ ਵੀ ਹੈ, ਰੋਟੀ ਵੀ ਪਕਾ ਕੇ ਖਾਣੀ ਹੈ। ਉਹ ਸਾਨੂੰ ਆਪਦਾ ਘਰ ਜੇ ਨਾਲ ਨਹੀਂ ਜਾਏਗਾ ਤੇ ਅਸੀਂ ਉਹ ਨਹੀਂ ਕਰ ਪਾਵਾਂਗੇ। ਧੰਨਵਾਦ।
ਉਹ ਨਹੀਂ ਕਰ ਪਾਵਾਂਗੇ। ਇੱਕ ਕਿਸਾਨ ਦੀ ਮੌਤ ਹੋ ਗਈ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਖਬਰ ਹੈ। ਜਿਹੜੇ ਵੀ ਕਿਸਾਨ ਦੀ ਸ਼ਹਾਦਤ ਹੋਈ ਹੈ, ਉਹ ਸਾਡੇ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ। ਅਸੀਂ ਬੜੇ ਬੜੇ ਦੁਖੀ ਮਨ ਨਾਲ ਇਹ ਕਹਿ ਰਹੇ ਹਾਂ ਕਿ ਉਹ ਪਰਿਵਾਰ ਨੂੰ, ਉਸ ਜਥੇਬੰਦੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਉਹਦੇ ਨਾਲ ਹਾਂ, ਸਰਕਾਰ ਨੂੰ ਅਸੀਂ ਅਪੀਲ ਕਰਾਂਗੇ ਕਿ ਸਰਕਾਰ ਉਹ ਸਾਡੇ ਸ਼ਹੀਦ ਨੂੰ ਦਿੱਲੀ ਦੇ ਮੋਰਚੇ ਦੇ ਸ਼ਹੀਦਾਂ ਦੀ ਤਰ੍ਹਾਂ ਉਹਨੂੰ ਮਾਨਤਾ ਦੇਵੇ ਔਰ ਉਹਨਾਂ ਦੀ ਸਪੋਰਟ ਕਰੇ ਸਰਕਾਰ।
ਡੱਲੇਵਾਲ ਸਾਹਿਬ, ਇੰਟਰਨੈਟ ਸੇਵਾਵਾਂ ਬਾਰੇ ਪੰਜਾਬ ਸਰਕਾਰ ਦਾ ਕੀ ਕਹਿਣਾ?
ਪੰਜਾਬ ਸਰਕਾਰ ਨੇ ਕਿਹਾ ਕਿ ਇੰਟਰਨੈਟ ਸੇਵਾਵਾਂ ਤੁਹਾਡੀਆਂ ਜਲਦੀ ਹੀ ਅਸੀਂ ਬਹਾਲ ਕਰਵਾ ਦਿਆਂਗੇ।
ਕਿੰਨੇ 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 ਦਿਨ ਆਪਾਂ ਇੱਥੇ ਰੁਕਣਾ ਹੋਰ?
ਮੈਂ ਪਹਿਲਾਂ ਹੀ ਅਰਜ਼ ਕੀਤੀ ਹੈ ਕਿ ਸਾਡਾ ਰੁਕਣ ਦਾ ਕੋਈ ਮੰਤਵ ਨਹੀਂ ਹੈ। ਸਰਕਾਰ ਸਾਡੇ ਨਾਲ ਗੱਲਬਾਤ ਕਰ ਰਹੀ ਹੈ। ਗੱਲਬਾਤ ਦੇ ਵਿੱਚੋਂ ਕੀ ਨਿਕਲਦਾ, ਉਸ ਤੋਂ ਬਾਅਦ ਫੈਸਲਾ ਗੱਲਾਂ ਲਵਾਂਗੇ।
ਕੁਝ ਸਵਾਲਾਂ ਦੇ ਜਵਾਬ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਫਿਰਦੇ ਨੇ, ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਸਰ, ਪੀਸੀ ਦੇ ਵਿੱਚ ਤੁਸੀਂ ਸਾਰਾ ਕੁਝ ਬਿਆਨ ਕਰ ਦਿੱਤਾ, ਲੋਕ ਇਹ ਜਾਣਨਾ ਚਾਹੁੰਦੇ ਮੋਰਚਾ ਇੱਥੇ ਰਹੇਗਾ ਜਾਂ ਅੱਗੇ ਜਾਏਗਾ?
ਦੇਖੋ, ਬੜੀਆਂ ਵੱਡੀਆਂ ਇੰਪੋਰਟੈਂਟ ਗੱਲਾਂ ਨੇ। ਮੋਰਚਾ ਲੱਗਿਆ ਹੋਇਆ ਹੈ। ਸਾਡੇ ਮੋਰਚੇ ਨੂੰ ਅੱਜ ਯੂਐਨ ਦੇ ਵਿੱਚ ਸਾਡੀ ਗੱਲ ਚਲੀ ਗਈ। ਕਿੱਡੀ ਵੱਡੀ ਕੋਰਟ ਹੈ ਜਿੱਥੇ ਸਾਡੀ ਗੱਲ ਚਲੀ ਗਈ। ਹਾਈ ਕੋਰਟ ਸਾਡੇ ਇਸ ਮੋਰਚੇ ਦੇ ਉੱਤੇ ਸੰਗਿਆਨ ਲਈ ਬੈਠਾ ਹੈ। ਸਾਡਾ ਮੋਰਚੇ ਦੀ ਹਾਈਟ ਬਹੁਤ ਵੱਧ ਚੁੱਕੀ ਹੈ। ਸਾਡੇ ਇਸ ਅੰਦੋਲਨ ਨੂੰ ਬਦਨਾਮ ਨਾ ਕਰ ਸਕਣ, ਉਹਦੇ ਲਈ ਸਾਨੂੰ ਮੀਟਿੰਗ ਦੇ ਵਿੱਚ ਉਹਨਾਂ ਦੀ ਵੇਟ ਸਾਨੂੰ ਕਰਨੀ ਪਏਗੀ।
ਖੱਟੜ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਜਿਹੜੇ ਜਿਹੜੇ ਕਿਸਾਨ ਵੀਰ ਨੇ, ਉਹ ਟਰਾਲੀਆਂ ਦੇ ਵਿੱਚ ਕਿਉਂ ਜਾਣਾ ਚਾਹੁੰਦੇ ਨੇ ਦਿੱਲੀ, ਉਹ ਬੱਸ ਤੇ ਵੀ ਜਾ ਸਕਦੇ ਨੇ।
ਮੈਂ ਖੱਟਰ ਸਾਹਿਬ ਨੂੰ ਇਹ ਕਹਿਣਾ ਚਾਹਣਾ ਕਿ ਟਰਾਲੀ ਸਾਡਾ ਘਰ ਹੈ।
ਤੁਹਾਡਾ ਇਤਿਹਾਸ ਵੇਖ ਲਿਆ ਅਸੀਂ ਕਿ ਇੱਥੇ ਅੱਗੇ 13 ਮਹੀਨੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਅਸੀਂ ਕਿਤੇ ਬਹਿਣਾ ਵੀ ਆ, ਕਿਤੇ ਪੈਣਾ ਵੀ ਹੈ, ਰੋਟੀ ਵੀ ਪਕਾ ਕੇ ਖਾਣੀ ਹੈ, ਉਹ ਸਾਨੂੰ ਆਪਦਾ ਘਰ ਜੇ ਨਾਲ ਨਹੀਂ ਜਾਏਗਾ ਤੇ ਅਸੀਂ ਉਹ ਨਹੀਂ ਕਰ ਪਾਵਾਂਗੇ। ਧੰਨਵਾਦ।
ਉਹ ਨਹੀਂ ਕਰ ਪਾਵਾਂਗੇ। ਇੱਕ ਕਿਸਾਨ ਦੀ ਮੌਤ ਹੋ ਗਈ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਖਬਰ ਹੈ। ਜਿਹੜੇ ਵੀ ਕਿਸਾਨ ਦੀ ਸ਼ਹਾਦਤ ਹੋਈ ਹੈ, ਉਹ ਸਾਡੇ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ। ਅਸੀਂ ਬੜੇ ਬੜੇ ਦੁਖੀ ਮਨ ਨਾਲ ਇਹ ਕਹਿ ਰਹੇ ਹਾਂ ਕਿ ਉਹ ਪਰਿਵਾਰ ਨੂੰ, ਉਸ ਜਥੇਬੰਦੀ ਨੂੰ ਬਹੁਤ ਵੱਡਾ ਘਾਟਾ ਪਿਆ ਉਹਦੇ ਨਾਲ। ਹਾਂ, ਸਰਕਾਰ ਨੂੰ ਅਸੀਂ ਅਪੀਲ ਕਰਾਂਗੇ ਕਿ ਸਰਕਾਰ ਉਹ ਸਾਡੇ ਸ਼ਹੀਦ ਨੂੰ ਦਿੱਲੀ ਦੇ ਮੋਰਚੇ ਦੇ ਸ਼ਹੀਦਾਂ ਦੀ ਤਰ੍ਹਾਂ ਉਹਨੂੰ ਮਾਨਤਾ ਦੇਵੇ ਔਰ ਉਹਨਾਂ ਦੀ ਸਪੋਰਟ ਕਰੇ ਸਰਕਾਰ।
ਡੱਲੇਵਾਲ ਸਾਹਿਬ, ਇੰਟਰਨੈਟ ਸੇਵਾਵਾਂ ਬਾਰੇ ਪੰਜਾਬ ਸਰਕਾਰ ਦਾ ਕੀ ਕਹਿਣਾ?
ਪੰਜਾਬ ਸਰਕਾਰ ਨੇ ਕਿਹਾ ਕਿ ਇੰਟਰਨੈਟ ਸੇਵਾਵਾਂ ਤੁਹਾਡੀਆਂ ਜਲਦੀ ਹੀ ਅਸੀਂ ਬਹਾਲ ਕਰਵਾ ਦਿਆਂਗੇ।
ਕਿੰਨੇ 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 ਦਿਨ ਆਪਾਂ ਇੱਥੇ ਰੁਕਣਾ ਹੋਰ?
ਮੈਂ ਪਹਿਲਾਂ ਹੀ ਅਰਜ਼ ਕੀਤੀ ਹੈ ਕਿ ਸਾਡਾ ਰੁਕਣ ਦਾ ਕੋਈ ਮੰਤਵ ਨਹੀਂ ਹੈ। ਸਰਕਾਰ ਸਾਡੇ ਨਾਲ ਗੱਲਬਾਤ ਕਰ ਰਹੀ ਹੈ, ਗੱਲਬਾਤ ਦੇ ਵਿੱਚੋਂ ਕੀ ਨਿਕਲਦਾ ਉਸ ਤੋਂ ਬਾਅਦ ਫੈਸਲਾ ਅੱਗੇ ਲਵਾਂਗੇ।